ਪੜ੍ਹਦੇ ਹੁੰਦੇ ਸੀ, ਉਦੋਂ ਉਹ ਉਦੋਂ ਹੀ ਗਾਣੇ ਲਿਖਣ ਲੱਗ ਗਏ ਸੀਗੇ?
ਨਹੀਂ, ਉਹ ਗਾਣੇ ਲਿਖਣ, ਗਾਉਂਦਾ ਤਾਂ ਸੀਗਾ ਉਹ, ਜੋ ਤੇਰੇ ਕੁ ਜਿੱਡਾ ਸੀ ਉਦੋਂ ਹੀ ਲੱਗ ਗਿਆ ਸੀ ਪੰਜਵੀਂ ਕਲਾਸ 'ਚ, ਪਰ ਲਿਖਣ ਲੱਗਿਆ ਜਾ ਕੇ ਕਾਲਜ 'ਚ, ਜਦੋਂ ਉਹਨੂੰ ਲੋੜ ਮਹਿਸੂਸ ਹੋਈ। ਜਿਵੇਂ ਕਹਿੰਦੇ ਲੋੜ ਕੱਢਦੀ ਮਾਂ, ਜਦੋਂ ਉਹਨੂੰ ਲੱਗਿਆ ਵੀ ਮੈਨੂੰ ਗਾਣੇ ਚਾਹੀਦੇ, ਮੈਂ ਗਾਉਣੇ ਆ, ਗਾ ਤਾਂ ਮੈਂ ਲੈਂਦਾ, ਗਾਣੇ ਹੈ ਨਹੀਂ। ਤਾਂ ਫਿਰ ਉਹਨੇ ਇੱਕ ਦੋ ਕਲਾਕਾਰਾਂ ਤੋਂ, ਇੱਕ ਦੋ ਰਾਈਟਰਾਂ ਕੋਲੇ ਗੇੜੇ ਮਾਰੇ, ਉਹਨਾਂ ਨੇ ਭਕਾਈ ਕਰਾਈ, ਖੜ੍ਹਾ ਖੜ੍ਹਾ ਕੇ, ਵੇਟ ਕਰਾ ਕੇ ਬਾਹਰ ਗੇਟ ਤੋਂ ਮੋੜਦੇ ਰਹੇ। ਤੇ ਫਿਰ ਉਹਨੇ ਕਿਹਾ ਵੀ ਜੇ ਗਾਉਣਾ ਹੈ ਤਾਂ ਲਿਖਣਾ ਵੀ ਆਪ, ਅੱਜ ਤੋਂ ਬਾਅਦ ਕਿਸੇ ਕੋਲ ਗਾਣਾ ਲੈਣ ਨਹੀਂ ਜਾਊਂਗਾ। ਫਿਰ ਉਹ ਆਪ ਲਿਖਣ ਲੱਗਾ। ਉਹਨੇ ਸਾਹਿਤ ਪੜ੍ਹਿਆ, ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ, ਹੈ ਨਾ, ਜਿਹੜੀਆਂ ਸਾਹਿਤਿਕ ਕਿਤਾਬਾਂ ਨੇ ਇਹਦੀਆਂ। ਤਾਂ ਮੇਰੀ ਤੁਹਾਨੂੰ ਵੀ ਇਹੀ ਅਪੀਲ ਹੈ ਵੀ ਸਾਰੇ ਫੋਨ ਤੋਂ ਜ਼ਿਆਦਾ ਕਿਤਾਬਾਂ ਪੜ੍ਹਿਆ ਕਰੋ।
ਬਾਪੂ ਜੀ, ਮੇਰਾ ਇੱਕ ਹੋਰ ਸਵਾਲ ਸੀ ਕਿ ਜਿਹੜੀ ਸਿੱਧੂ ਬਾਈ ਦੀ ਤਰੱਕੀ ਸੀ, ਉਹ ਲੋਕਾਂ ਨੂੰ ਇੰਨੀ ਜ਼ਿਆਦਾ ਚੁੱਭਣ ਲੱਗ ਗਈ ਸੀਗੀ ਕਿ ਕਿਉਂਕਿ ਉਹਨਾਂ ਨੇ ਸਿੱਧੂ ਬਾਈ ਦਾ ਕਤਲ ਕਰਤਾ?
ਜਦੋਂ ਕੋਈ ਛੋਟੇ ਘਰ ਚੋਂ ਉੱਠ ਕੇ ਨਾ, ਸਿੱਧੂ ਵੀ ਕਹਿੰਦਾ ਹੁੰਦਾ, ਮਹਿਲਾਂ ਵਾਲਿਆਂ ਨੂੰ ਅੱਖਾਂ ਦਿਖਾਉਂਦਾ, ਤਾਂ ਫਿਰ ਉਹ ਰੜਕਣ ਤਾਂ ਲੱਗ ਜਾਂਦਾ, ਠੀਕ ਹੈ ਨਾ? ਤਾਂ ਇਹ ਲੋਕ ਉਹਨੂੰ ਰੋਕ ਤਾਂ ਸਕੇ, ਤਾਂ ਇਹਨਾਂ ਨੂੰ ਪਤਾ ਹੈ, ਉਹਦਾ ਸਰੀਰਕ ਤੌਰ ਤੇ ਖਤਮ ਕਰਨ ਵਾਲੇ ਪਾਸੇ ਮੁਕਾਬਲਾ ਉਹਦਾ ਹੋ ਨਹੀਂ ਸਕਦਾ। ਅੱਜ ਵੀ ਨਹੀਂ ਹੁੰਦਾ, ਤੁਹਾਨੂੰ ਸਭ ਨੂੰ ਜਾਣੀ ਹੋਊਗਾ, ਹੈ ਨਾ? ਇਸ ਕਰਕੇ ਉਹਦੀ ਮਿਹਨਤ ਬੋਲਦੀ ਸੀ। ਤੇ ਸਾਰੇ ਹਰੇਕ ਸਮਾਜ ਦੇ ਵਿੱਚ ਚੰਗੇ ਬੰਦੇ ਵੀ ਬਹੁਤ ਹੁੰਦੇ ਆ, ਮਾੜੇ ਵੀ ਬਹੁਤ ਹੁੰਦੇ ਆ।
ਇੱਕ ਬਾਪੂ ਜੀ, ਸਿੱਧੂ ਬਾਈ ਨੇ ਇੰਨੀ ਮਿਹਨਤ ਕੀਤੀ ਸੀਗੀ, ਪਰ ਉਹਨਾਂ ਨੂੰ ਹਜੇ ਤੱਕ 3 ਸਾਲ ਹੋ ਗਏ, ਪਰ ਉਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਸਰਕਾਰਾਂ ਨੇ?
ਇਨਸਾਫ ਦਾ ਜਿਹੜਾ ਸਾਡਾ ਸਿਸਟਮ ਬਹੁਤ ਸਲੋ ਹੈ ਬੇਟਾ। ਜੋ ਸਾਡੀ ਪੁਲਿਸ ਔਰ ਸਾਡੀਆਂ ਸਰਕਾਰਾਂ, ਜੋ ਸਾਡਾ ਪੋਲੀਟੀਕਲ ਢਾਂਚਾ ਹੈ, ਉਹਦੇ 'ਚ ਇਕਸੁਰਤਾ ਹੈ। ਹਰ ਬੰਦਾ ਆਪਣੇ ਗਰੁੱਪ ਵੇਖਦਾ ਹੈ, ਆਪਣੀ ਵੋਟ ਵੇਖਦਾ ਹੈ, ਆਪਣੇ ਪੋਲਿਟਿਕਸ ਨਾਲ ਜੁੜੇ ਹੋਏ ਨਫੇ ਨੁਕਸਾਨ ਵੇਖਦਾ ਹੈ। ਤਾਂ ਉਹ ਆਪਣੇ ਲਿਹਾਜ਼ ਨਾਲ ਫੈਸਲੇ ਕਰਦਾ, ਮੈਰਿਟ ਬੇਸ ਤੇ ਫੈਸਲੇ ਕਰਦਾ। ਕੀ ਹੋਣਾ ਚਾਹੀਦਾ ਹੈ, ਸੱਚ ਕੀ ਹੈ, ਝੂਠ ਕੀ ਹੈ, ਉਹ ਤੋਂ ਪਰੇ ਹਟ ਕੇ ਉਹ ਨਿੱਕੇ ਨਿੱਕੇ ਲਾਲਚਾਂ 'ਚ ਗਰੁੱਪਾਂ 'ਚ ਵੰਡੇ ਹੋਏ ਨੇ। ਤਾਂ ਉਹਨਾਂ ਤੋਂ ਸਾਨੂੰ ਇਨਸਾਫ ਦੀ ਬਹੁਤੀ ਉਮੀਦ ਨਹੀਂ ਹੈ। ਮਾਨਯੋਗ ਅਦਾਲਤ ਹੈ ਜਿਹੜੀ, ਉਹ ਆਪਾਂ ਨੂੰ ਇਨਸਾਫ ਦੇਊਗੀ। ਥੋੜ੍ਹਾ ਲੇਟ ਹੋ ਸਕਦਾ, ਪਰ ਮਿਲੂਗਾ ਜੀ।